ਅੱਜ ਸਾਡੇ ਸਟੂਡੀਓ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਹੀਦ ਜਥੇਦਾਰ ਸੰਤ ਸਿੰਘ ਰੁੜਕੀਖਾਮ, ਜਿਨ੍ਹਾਂ ਦੀ ਬਰਸੀ ਮਨਾਈ ਜਾ ਰਹੀ ਹੈ, ਤੇ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਬੇਟੇ ਸਰਦਾਰ ਸਵਰਨ ਸਿੰਘ ਰੁੜਕੀਖਾਮ ਪੁੱਜੇ ਹਨ। ਇਹਨਾਂ ਕੋਲੋਂ ਪੁੱਛਦੇ ਹਾਂ ਜਥੇਦਾਰ ਦੀ ਜਥੇਦਾਰ ਸਾਹਿਬ ਜੀ ਦੀ ਜੀਵਨੀ ਬਾਰੇ।
ਸਿੱਖ ਕੌਮ ਦੀ ਸਿਰਮੌਰ ਹਸਤੀ, ਕੌਮ ਨੂੰ ਸਮਰਪਿਤ ਸ਼ਖਸੀਅਤ ਜਥੇਦਾਰ ਸੰਤ ਸਿੰਘ ਰੁੜਕੀਖਾਮ ਵਾਲਿਆਂ ਦੀ ਪਿਛਲੇ ਦਿਨੀ ਸੈਂਤੀਵੀਂ ਬਰਸੀ ਖਰੜ ਦੇ ਗੁਰਦੁਆਰਾ ਅਕਾਲੀ ਦਫ਼ਤਰ ਵਿੱਚ ਧੂਮ-ਧਾਮ ਨਾਲ ਮਨਾਈ ਗਈ, ਜਿਸ ਵਿੱਚ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ। ਇਸ ਬਰਸੀ ਦੇ ਸਬੰਧ ਵਿੱਚ ਉਹਨਾਂ ਦੇ ਵੱਡੇ ਸਪੁੱਤਰ ਸਰਦਾਰ ਸਰਵਣ ਸਿੰਘ ਨਾਲ ਜਥੇਦਾਰ ਸਾਹਿਬ ਦੇ ਜੀਵਨ ਸੰਬੰਧੀ ਇੱਕ ਵਿਸ਼ੇਸ਼ ਮੁਲਾਕਾਤ, ਆਓ ਦੇਖਦੇ ਹਾਂ।
ਸਤਿ ਸ੍ਰੀ ਅਕਾਲ।
ਜਥੇਦਾਰ ਸੰਤ ਸਿੰਘ ਦੀ ਰੁੜਕੀ ਜੀ ਦੀ ਬਰਸੀ ਮਨਾਈ ਜਾ ਰਹੀ ਹੈ ਜੀ, ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਓ ਜੀ ਥੋੜਾ।
ਅੱਛਾ ਜੀ, ਮੈਂ ਜਥੇਦਾਰ ਸੰਤ ਸਿੰਘ ਜੀ ਰੁੜਕੀ ਦਾ ਵੱਡਾ ਸੁਪੁੱਤਰ ਹਾਂ ਤੇ ਆਪਣੇ ਤੇ ਮੇਰੀ ਉਮਰ ਲਗਭਗ ਸੱਤਰ ਸਾਲ ਹੋਣ ਵਾਲੀ ਹੈ। ਜੋ ਮੈਂ ਆਪਣੇ ਪਿਤਾ ਜੀ ਦੇ ਕੰਮਕਾਰ ਬਾਰੇ ਆਪਣੀ ਉਮਰ 'ਚ ਦੇਖਿਆ ਹੈ, ਉਹ ਮੈਂ ਦੱਸਣ ਲੱਗਿਆ ਹਾਂ। ਮੇਰੇ ਪਿਤਾ ਜੀ ਉੱਨੀ ਸੌ ਤਿਹੱਤਰ ਵਿੱਚ ਤਿਹੱਤਰ ਵਿੱਚ ਸਰਪੰਚ ਚੁਣੇ ਗਏ। ਲਗਭਗ ਉਹਨਾਂ ਦੀ ਉਮਰ ਜ਼ਿਆਦਾ ਪੈਂਤੀ ਤੀਹ ਪੈਂਤੀ ਸਾਲ ਦੇ ਵਿੱਚ ਹੋਏਗੀ, ਜਵਾਨ ਉਮਰ ਦੇ ਸਨ। ਸਰਪੰਚ ਚੁਣੇ ਗਏ। ਉਹ ਪਹਿਲਾਂ ਉਸ ਤੋਂ ਪਹਿਲਾਂ ਬਹੁਤ ਮਿਹਨਤ ਕਰਦੇ ਸਨ, ਹਲ ਵਾਹੁੰਦੇ ਸਨ, ਖੇਤੀਬਾੜੀ ਕਰਨੀ, ਮਿਹਨਤੀ। ਉਸ ਟਾਈਮ ਸਰਪੰਚ ਬਣਨ ਤੋਂ ਪਹਿਲਾਂ ਉਹਨੇ ਪਿੰਡ ਦੇ ਗੁਰਦੁਆਰੇ ਦੀ ਸੇਵਾ ਕੀਤੀ। ਗੁਰਦੁਆਰਾ ਪਹਿਲਾਂ ਕੱਚਾ ਸੀ, ਚੋ ਜਾਂਦਾ ਸੀ ਬਰਸਾਤ 'ਚ, ਤੇ ਫਿਰ ਉਹਨਾਂ ਨੇ ਪੱਕਾ ਕਰਾਇਆ, ਮਤਲਬ ਕਿ ਲੈਂਟਰ ਪਾਇਆ। ਸਰਪੰਚ ਜਿੱਤਣ ਤੋਂ ਬਾਅਦ ਫਿਰ ਬਲਾਕ ਸੰਮਤੀ ਮਾਜਰੀ ਬਲਾਕ ਦੇ ਮੈਂਬਰ ਚੁਣੇ ਗਏ ਚੁਣੇ ਗਏ ਫਿਰ ਫਿਰ ਉਹਨਾਂ ਨੇ ਉਸ ਤੋਂ ਬਾਅਦ ਅ, ਅਕਾਲੀ ਦਫ਼ਤਰ ਗੁਰਦੁਆਰਾ ਖਰੜ ਦੀ ਸੇਵਾ ਆਰੰਭ ਕੀਤੀ। ਖਰੜ ਅਕਾਲੀ ਦਫ਼ਤਰ ਗੁਰਦੁਆਰੇ ਦੇ ਪ੍ਰਧਾਨ ਵੀ ਰਹੇ ਕਈ ਵਾਰੀ। ਤੇ ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਹੋਏ। ਉਹਨਾਂ ਦੋਨੋਂ ਦੋਨੋਂ ਇਕੱਠਿਆਂ ਨੇ, ਸਰਦਾਰ ਬਚਿੱਤਰ ਸਿੰਘ ਤੇ ਮੇਰੇ ਪਿਤਾ ਜਥੇਦਾਰ ਸੰਤ ਸਿੰਘ ਜੀ ਰੁੜਕੀ ਨੇ ਐਮਰਜੈਂਸੀ ਵਿੱਚ ਜੇਲ੍ਹ ਕੱਟੀ ਉੱਨੀ ਸੌ ਪਝੱਤਰ ਵਿੱਚ। ਉੱਥੇ ਜੇਲ੍ਹ ਕੱਟੀ, ਜੇਲ੍ਹ 'ਚ ਰਹੇ। ਐਮਰਜੈਂਸੀ ਟੁੱਟ ਗਈ ਜਦੋਂ, ਫਿਰ ਉਹ ਬਾਹਰ ਆ ਗਏ। ਬਾਹਰ ਹੋ ਗਏ, ਵੋਟਾਂ ਪਈਆਂ, ਵੋਟਾਂ ਪਈਆਂ, ਜਨਤਾ ਸਰਕਾਰ ਬਣ ਗਈ ਸੈਂਟਰ 'ਚ, ਪੰਜਾਬ 'ਚ ਅਕਾਲੀ ਅਕਾਲੀ ਜਨਤਾ ਰਲ ਕੇ ਸਰਕਾਰ ਬਣੀ। ਤੇ ਉਸ ਟਾਈਮ ਸਰਦਾਰ ਬਚਿੱਤਰ ਸਿੰਘ ਦੇ ਨਾਲ ਜੁੜੇ ਰਹੇ। ਸਰਦਾਰ ਬਚਿੱਤਰ ਸਿੰਘ ਨਾਲ ਮੇਰੇ ਪਿਤਾ ਜੀ ਦਾ ਭਾਈਆਂ ਵਰਗਾ ਪਿਆਰ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਉਹਨਾਂ ਨੂੰ ਪੂਰਾ ਆਸ਼ੀਰਵਾਦ ਸੀ। ਫਿਰ ਮੇਰੇ ਪਿਤਾ ਜੀ ਦੀ ਸੇਵਾ ਨੂੰ ਦੇਖਦੇ ਹੋਏ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉੱਨੀ ਸੌ ਉਣਾਸੀ ਵਿੱਚ ਹੋਣੀਆਂ ਸਨ। ਚਾਰ ਪੰਜ ਬੰਦਿਆਂ ਨੇ ਫਾਰਮ ਭਰੇ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਵਾਸਤੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸਰਦਾਰ ਬਚਿੱਤਰ ਸਿੰਘ ਨੂੰ ਕਿਹਾ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਬੰਦਾ ਦੇ ਜਿਹੜਾ ਮੇਰੇ ਨਾਲ ਰਹੇ, ਟੁੱਟੇ ਨਾ, ਜੁੜਿਆ ਰਹੇ। ਫਿਰ ਉਸਨੇ ਆਪ ਕਿਹਾ, ਕਹਿੰਦਾ ਮੈਂ ਤੁਹਾਨੂੰ ਇਸ ਤਰ੍ਹਾਂ ਦਾ ਬੰਦਾ ਦਿੰਦਾ ਹਾਂ ਜਿਹੜਾ ਤੁਹਾਡੇ ਨਾਲ ਰਹੇਗਾ। ਫਿਰ ਸਰਦਾਰ ਬਚਿੱਤਰ ਸਿੰਘ ਨੇ ਮੇਰੇ ਪਿਤਾ ਜਥੇਦਾਰ ਸੰਤ ਸਿੰਘ ਜੀ ਰੁੜਕੀ ਦੀ ਸਿਫਾਰਸ਼ ਕੀਤੀ ਮੈਂਬਰ ਦੀ ਟਿਕਟ ਦੇਣ ਵਾਸਤੇ। ਉਸ ਤੋਂ ਬਾਅਦ ਵੋਟਾਂ ਪਈਆਂ, ਉਸਦੇ ਮੁਕਾਬਲੇ ਚੁੰਨੀ ਵਾਲਾ ਉਦੇ ਸਿੰਘ ਖੜਿਆ ਸੀ ਤੇ ਸਾਡੇ ਬਾਪੂ ਜੀ ਸਨ ਖਰੜ ਹਲਕੇ ਦੇ ਸ਼੍ਰੋਮਣੀ ਕਮੇਟੀ ਮੈਂਬਰ, ਚੰਗੀਆਂ ਵੋਟਾਂ ਦੇ ਜਿੱਤੇ, ਜਿੱਤ ਪ੍ਰਾਪਤ ਕੀਤੀ ਉੱਨੀ ਸੌ ਉਣਾਸੀ ਵਿੱਚ। ਉਸ ਤੋਂ ਉਸ ਤੋਂ ਬਾਅਦ ਐਮਰਜੈਂਸੀ ਤੋਂ ਬਾਅਦ ਮੋਰਚੇ ਲੱਗੇ, ਐਮਰਜੈਂਸੀ ਦਾ ਲੱਗਿਆ ਮੋਰਚਾ, ਧਰਮ ਯੁੱਧ ਮੋਰਚਾ ਲੱਗਿਆ। ਉਹਨਾਂ ਨੇ ਹਰੇਕ ਮੋਰਚੇ ਵਿੱਚ ਆਪ ਸ਼ਾਮਲ ਹੋਏ, ਪਿੱਛੇ ਨਹੀਂ ਹਟੇ। ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੇ ਮੋਰਚਾ ਲੱਗਿਆ ਅਕਾਲ ਤਖਤ ਦੇ ਰਾਖੀ ਵਾਸਤੇ, ਉਹਦੇ ਵਿੱਚ ਸ਼ਾਮਲ ਹੋਏ ਔਰ ਲੋਕਾਂ ਦੇ ਕੰਮ ਕਰਾਉਂਦੇ ਰਹੇ ਘੁੰਮ ਕੇ ਸਾਈਕਲ ਪਰੇ। ਹਾਂਜੀ, ਉਦੋਂ ਸਰਦਾਰ ਬਚਿੱਤਰ ਸਿੰਘ ਦੇ ਦੋਨੋਂ ਇਕੱਠੇ ਭਰਾਵਾਂ ਦੀ ਤਰ੍ਹਾਂ ਸੀ, ਜੋੜੀ ਸੀ ਇਕੱਠੀ। ਆਮ ਪਬਲਿਕ ਦੇ ਕੰਮ ਕਰਨਾ, ਸਾਰੇ ਜ਼ਿਲ੍ਹੇ 'ਚ ਘੁੰਮਣਾ, ਕੰਮ ਸਾਈਕਲਾਂ 'ਤੇ ਘੁੰਮਦੇ ਸੀ, ਇਲਾਕਾ ਜਾਣਦਾ ਸੀ ਸਾਰਾ ਤੇ ਕੰਮ ਕਰਦੇ ਰਹੇ। ਉਹਨਾਂ ਨੂੰ ਕਿਸੇ ਨੇ ਕਿਹਾ ਵੀ ਜਥੇਦਾਰ ਜੀ ਹੁਣ ਖਤਰਾ ਇਮਾਨਦਾਰ ਬੰਦਿਆਂ ਨੂੰ, ਤਾਂ ਵੀ ਤੁਸੀਂ ਨਾ ਜਾਇਆ ਕਰੋ ਬਾਹਰ, ਫਿਰੋ ਨਾ। ਉਹ ਕਹਿੰਦੇ ਵੀ ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਦਾ, ਕਿਸੇ ਨਾਲ ਬੇਈਮਾਨੀ ਨਹੀਂ ਕਰੀ। ਫਿਰ ਲੋਕਾਂ ਨੇ ਕਹਿਣਾ ਵੀ ਤੂੰ ਡਰ ਕੇ ਬੈਠ ਗਿਆ, ਘੁੰਮੀ ਗਿਆ, ਘੁੰਮਦਾ ਘੁੰਮਦਾ ਫਿਰੀ ਗਿਆ। ਆਪਣੀ ਆੜ੍ਹਤ ਦੀ ਦੁਕਾਨ ਕਰੀ ਸੀ ਉਸੇ ਟਾਈਮ, ਇੱਕ ਸੀਜ਼ਨ ਲਾਇਆ ਤਾ ਆੜ੍ਹਤ ਦੀ ਦੁਕਾਨ।
ਛੇ ਅਗਸਤ ਉੱਨੀ ਸੌ ਅਠਾਸੀ ਉਹ ਰੋਪੜ ਤੋਂ ਆਏ ਸੀ। ਉਸ ਦਿਨ ਰੋਪੜ ਭੱਠਾ ਸਾਹਿਬ ਗੁਰਦੁਆਰੇ ਤੋਂ ਇੱਕ ਰੋਪੜ ਕੰਮ ਸੀ ਹਸਪਤਾਲ ਵਿੱਚ, ਉੱਥੋਂ ਆਏ ਸੀ। ਦਸ ਕੁ ਵਜੇ ਅੱਡੇ 'ਚੋਂ ਉਤਰੇ, ਅੱਡੇ 'ਚੋਂ ਉਤਰੇ ਆਪਣੀ ਮੰਡੀ ਦੀ ਦੁਕਾਨ ਵੱਲ ਚਲੇ ਗਏ। ਨਾਲ ਉਹਨਾਂ ਦੇ ਸਟੋਰ ਕੀਪਰ ਸੀ, ਉਹਨੇ ਭੱਠਾ ਸਾਹਿਬ ਗੁਰਦੁਆਰੇ ਵਾਸਤੇ ਦਾਲਾਂ ਦਵਾਉਣੀਆਂ ਸਨ। ਉਹਨੇ ਸਟੋਰ ਕੀਪਰ ਨੂੰ ਕਿਹਾ ਵੀ ਮੈਨੂੰ ਦਾਲ ਵਾਲੇ ਜਾਣਦੇ ਥੋਕ ਦੇ ਬੜੇ, ਵੀ ਚਲੋ ਉੱਥੋਂ ਦਵਾ ਦਿੰਦਾ ਵੀ ਸਹੀ ਰੇਟ 'ਤੇ ਦਊ। ਉਹ ਦਾਲ ਦਾ ਪਤਾ ਕਰਨ ਗਏ, ਦਾਲ ਦੇ ਰੇਟ ਦਾ ਵੀ ਆਹ ਰੇਟ ਲਾਉਣਾ। ਆਉਂਦੇ ਆਉਂਦੇ ਵਿਰੋਧੀਆਂ ਨੇ, ਜਿਹੜੇ ਉਹਨਾਂ ਨੂੰ ਚਾਹੁੰਦੇ ਨਹੀਂ ਸਨ, ਪਹਿਲਾਂ ਦੇ ਲੱਗੇ ਵੇ ਹੋਣੇ ਨਾਲ, ਵਿਰੋਧੀਆਂ ਨੇ ਛੇ ਅਗਸਤ ਉੱਨੀ ਸੌ ਅਠਾਸੀ ਦਿਨ ਸ਼ਨੀਵਾਰ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਫਿਰ ਹੋ ਗਿਆ ਹੋਇਆ, ਉਹਨਾਂ ਦੇ ਲੋਕਾਂ ਨੇ ਬਹੁਤ ਅਫਸੋਸ ਮਨਾਇਆ। ਟੈਲੀਵਿਜ਼ਨ 'ਤੇ ਵੀ ਖਬਰ ਆਈ ਸੀ ਵੀ ਜਥੇਦਾਰ ਸੰਤ ਸਿੰਘ ਜੀ ਰੁੜਕੀ ਮੈਂਬਰ ਸ਼੍ਰੋਮਣੀ ਕਮੇਟੀ ਦੇ ਗੋਲੀ ਹੋਈ ਸ਼ਹੀਦ ਕਰ ਦਿੱਤਾ। ਪਿੰਡ ਇਕੱਠ ਬਹੁਤ ਹੋਇਆ ਸੀ ਉਸ ਦਿਨ ਸ਼ਾਮ ਨੂੰ, ਸ਼ਹੀਦ ਕਰਿਆ, ਬਹੁਤ ਇਕੱਠ, ਦਸ ਵੀਹ ਹਜ਼ਾਰ ਬੰਦਾ ਦਾ ਸੰਭਾਲਣਾ ਵੀ ਔਖਾ ਸੀ, ਮੀਂਹ ਪੈਂਦਾ ਸੀ ਬਹੁਤ। ਉਹਨਾਂ ਸੰਸਕਾਰ ਕੀਤਾ। ਫਿਰ ਉਹਦੀ ਜਿਹੜੀ ਪਹਿਲੀ ਪਹਿਲਾ ਭੋਗ ਪਾਇਆ, ਦਸ ਵੀਹ ਹਜ਼ਾਰ ਬੰਦਾ ਇਕੱਠਾ ਹੋਇਆ ਹੋਣਾ ਸਾਡੇ ਘਰ ਰੁੜਕੀ ਪਿੰਡ ਆਇਆ। ਆਏ ਟੌਹੜਾ ਸਾਹਿਬ ਤੋਂ ਅੰਦਰ ਸੀ, ਹੋਰ ਵਰਕਰ ਬਹੁਤ ਆਏ ਅਫਸੋਸ ਨੂੰ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਸੈਂਤੀਵੀਂ ਬਰਸੀ ਅਸੀਂ ਲਗਾਤਾਰ ਆਪਣੇ ਪਿਤਾ ਜਥੇਦਾਰ ਸੰਤ ਸਿੰਘ ਜੀ ਰੁੜਕੀ ਦੀ ਸੈਂਤੀਵੀਂ ਬਰਸੀ ਹਰੇਕ ਸਾਲ ਲਗਾਤਾਰ ਮਨਾ ਰਹੇ ਹਾਂ ਜੀ।
ਜਥੇਦਾਰ ਜੀ ਬਾਰੇ ਆਮ ਸੰਗਤ ਵਿੱਚ ਬਹੁਤ ਵੱਡੀ ਇੱਕ ਗੱਲ ਕਹੀ ਜਾਂਦੀ ਹੈ ਕਿ ਉਹ ਇਮਾਨਦਾਰ ਸੀ ਔਰ ਬਹੁਤ ਹੀ ਸੱਚੇ ਸੁੱਚੇ ਪੰਥਕ ਆਗੂ ਸੀ।
ਹਾਂਜੀ ਹਾਂਜੀ, ਇਮਾਨਦਾਰ।
ਉਹਨਾਂ ਦੀ ਇਮਾਨਦਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਇਮਾਨਦਾਰੀ ਤਾਂ ਬਹੁਤ ਸੀ ਜੀ, ਸੱਚੇ ਸੁੱਚੇ ਆਗੂ। ਖੇਤੀ ਕਰਨੀ, ਖੇਤੀ ਕਰਕੇ ਉਹਨੇ ਆਪਣੀ ਸਬਜ਼ੀ ਦੀ ਬੋਰੀ ਸਾਈਕਲ 'ਤੇ ਲੱਦਣੀ, ਮੋਹਾਲੀ ਮੰਡੀ 'ਚ ਜਾਂ ਖਰੜ ਮੰਡੀ 'ਚ ਵੇਚ ਕੇ ਸਰਦਾਰ ਬਚਿੱਤਰ ਸਿੰਘ ਕੋਲ ਜਾਣਾ ਵੀ ਸਰਦਾਰ ਜੀ ਚੱਲੋ ਜੀ ਹੁਣ ਚੱਲੀਏ ਹੋਰ ਕੰਮ ਕਰਨ ਜਿਹੜੇ ਕਰਨਾ ਹੈ। ਤੇ ਅੱਛਾ ਗੁਰਦੁਆਰੇ 'ਚੋਂ ਜੋ ਵੀ ਪੈਸਾ ਪ੍ਰਧਾਨ ਤੇ ਗੁਰਦੁਆਰੇ ਦੇ ਅਕਾਲੀ ਦਲ ਕੋਲ ਸਾਰਾ ਪੈਸਾ ਹਿਸਾਬ ਕਿਤਾਬ ਆਪ ਰੱਖਦੇ ਤੇ ਉਹਨਾਂ ਦੀ ਇਮਾਨਦਾਰੀ ਦਾ ਇੰਨਾ।
ਉਹਨਾਂ ਦੇ ਬਚਪਨ ਬਾਰੇ ਵੀ ਥੋੜ੍ਹਾ ਚਾਨਣਾ ਪਾਓ।
ਉਹਨਾਂ ਦਾ ਬਚਪਨ ਜੀ, ਉਹਨਾਂ ਦੀ ਉਮਰ ਉਹ ਉੱਨੀ ਸੌ ਚੌਂਤੀ ਚ, ਉੱਨੀ ਸੌ ਚੌਂਤੀ ਵਿੱਚ ਉਹਨਾਂ ਦਾ ਜਨਮ ਹੋਇਆ। ਤਕਰੀਬਨ ਤਕਰੀਬਨ ਪੰਦਰਾਂ ਸਾਲ ਦੀ ਉਮਰ 'ਚ ਉਹਨਾਂ ਨੇ ਹਲ ਵਾਹੁਣਾ ਸ਼ੁਰੂ ਕਰ ਦਿੱਤਾ, ਖੇਤੀ ਕਰਨੀ।
ਉਸ ਤੋਂ ਛੋਟੇ ਮੇਰੇ ਚਾਚਾ ਜੀ ਸਰਦਾਰ ਨਰਿੰਦਰ ਸਿੰਘ ਦੋ ਸਾਲ ਛੋਟੇ ਸਨ। ਪੰਦਰਾਂ ਸਾਲ ਦੀ ਉਮਰ ਸਾਡੇ ਪਿਤਾ ਜੀ ਹਲ ਵਾਹੁਣ ਲੱਗ ਗਏ। ਜਿਹੜੇ ਹਲ ਵਾਹੁੰਦੇ ਸੀ, ਦੂਜੇ ਚਾਚਾ ਛੋਟਾ ਨਰਿੰਦਰ ਸਿੰਘ ਉਹ ਗੁੱਡ ਗਡਾਈ ਦਾ ਕੰਮ ਕਰਦੇ ਸੀ, ਵੱਢ ਵਢਾਈ। ਉਦੋਂ ਮਸ਼ੀਨਰੀ ਵੀ ਨਹੀਂ ਸੀ, ਨਾ ਪਹੀਏ ਸੀ, ਹੱਥੀਂ ਕੰਮ ਹੁੰਦਾ ਸੀ ਬਸ। ਉਹ ਫਿਰ ਬਚਪਨ ਤੋਂ ਜਵਾਨੀ 'ਚ ਪੰਚਾਇਤ ਵੋਟਾਂ ਪੈਣ ਤੋਂ ਸਰਪੰਚ ਬਣਨ ਤੋਂ ਬਾਅਦ ਮਿਹਨਤ ਵੀ ਕਰੀ, ਕੰਮ ਨਹੀਂ ਛੱਡਿਆ, ਇਮਾਨਦਾਰੀ। ਉਹਨਾਂ ਨੂੰ ਕਈ ਲਾਲਚ ਦਿੱਤੇ ਗਏ, ਉਹ ਲਾਲਚ ਵਿੱਚ ਨਹੀਂ ਆਏ। ਉਹਨਾਂ ਨੂੰ ਇੱਕ ਵਾਰੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਚੋਣ ਸੀ ਬਰਨਾਲਾ ਸਰਕਾਰ ਦੇ ਟਾਈਮ, ਟੌਹੜਾ ਸਾਹਿਬ ਅੰਦਰ ਸੀ, ਉਹਨਾਂ ਨੂੰ ਲਾਲਚ ਦਿੱਤਾ ਗਿਆ ਵੀ ਤੈਨੂੰ ਚੇਅਰਮੈਨੀ ਦਿੰਦਾ ਹੈ, ਚੇਅਰਮੈਨੀ ਦਿੰਦਾ, ਤੈਨੂੰ ਦਸ ਲੱਖ ਦਾ ਪਲਾਟ ਦਿੰਦਾ ਵੀ ਟੌਹੜਾ ਸਾਹਿਬ ਨੂੰ ਵੋਟ ਨਹੀਂ ਪਾਉਣੀ। ਟੌਹੜਾ ਸਾਹਿਬ ਅੰਦਰ ਸੀ, ਉਹਨਾਂ ਨੇ ਟੌਹੜਾ ਸਾਹਿਬ ਨੂੰ ਵੋਟ ਪਾਈ, ਟੌਹੜਾ ਸਾਹਿਬ ਜੇਲ੍ਹ 'ਚ ਬੈਠੇ ਜਿੱਤ ਗਏ। ਉੱਧਰ ਕਾਬਲ ਸਿੰਘ ਖੜਿਆ ਸੀ। ਉਹਨਾਂ ਦੀ ਜੀਵਨੀ ਇਮਾਨਦਾਰੀ, ਜ਼ਬਾਨ ਦੇ ਪੱਕੇ ਸਨ। ਜਿਹੜੀ ਗੱਲ ਕਹਿਤੀ ਪਿੱਛੇ ਨਹੀਂ ਤੇ ਹਟਦੇ, ਜਿਹੜੀ ਗੱਲ ਕਹਿਤੀ ਕਹਿਤੀ, ਇਮਾਨਦਾਰੀ ਸੀ। ਜੇ ਕੋਈ ਪੈਸਿਆਂ ਨੂੰ ਗਏ ਉਹ ਵਿਕਦੇ ਨਹੀਂ ਸੀ। ਅੱਜ ਕੱਲ੍ਹ ਤਾਂ ਨਹੀਂ ਚੇਅਰਮੈਨੀ ਤੇ ਵਿਕ ਜਾਂਦਾ। ਜਿਹੜਾ ਉਹਨਾਂ ਸਿਆਸੀ ਜੀਵਨ ਪਿੰਡ ਦੇ ਸਰਪੰਚ ਤੋਂ ਲੈ ਕੇ ਸਿਆਸੀ ਜੀਵਨ ਅਕਾਲੀ ਪਾਰਟੀ 'ਚ ਸਰਦਾਰ ਬਚਿੱਤਰ ਸਿੰਘ ਟੌਹੜਾ ਸਾਹਿਬ ਪਾਰਟੀ ਇੱਕ ਰੱਖੀ, ਗਰੁੱਪ ਵੀ ਇੱਕ ਰੱਖਿਆ, ਮਰਦੇ ਦਮ ਤੱਕ ਉਹ ਹਿੱਲੇ ਨਹੀਂ, ਜ਼ਬਾਨ ਦੇ ਪੱਕੇ ਰਹੇ।
ਅੱਜ ਉਹਨਾਂ ਦੇ ਪਰਿਵਾਰ ਵਿੱਚ ਕਿੰਨ ਕਿ- ਕਿੰਨੇ ਮੈਂਬਰ ਨੇ ਤੇ ਕੀ ਕੀ ਉਹਨਾਂ ਦਾ ਕਾਰੋਬਾਰ ਹੈ?
ਮੈਂਬਰ ਜੀ ਉਹਨਾਂ ਦੇ ਪਰਿਵਾਰ ਦੇ ਤਾਂ ਜਥੇਦਾਰ ਨਰਿੰਦਰ ਸਿੰਘ ਦਾ ਜਥੇਦਾਰ ਨਰਿੰਦਰ ਸਿੰਘ ਦੋ ਸਾਲ ਛੋਟੇ ਸਨ। ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਪਿੰਡ ਦੇ ਲੋਕਾਂ ਨੇ ਕਿਹਾ, ਉੱਨੀ ਸੌ ਅਠਾਨਵੇਂ 'ਚ ਪੰਚਾਇਤ ਦੀਆਂ ਚੋਣਾਂ ਹੋਈਆਂ, ਉਹ ਕਹਿੰਦੇ ਤੁਸੀਂ ਸਰਪੰਚ ਦੀ ਚੋਣ ਲੜੋ ਵੀ ਜਥੇਦਾਰ ਜੀ ਨੇ ਕੰਮ ਕੀਤੇ ਵੇ, ਤੁਹਾਡਾ ਘਰ ਹੈ, ਤੁਸੀਂ ਚੋਣ ਲੜੋ। ਸਾਡੇ ਚਾਚਾ ਨਰਿੰਦਰ ਸਿੰਘ ਜੀ ਚੰਗੀਆਂ ਇੱਕ ਸੌ ਸੱਤਰ ਵੋਟ ਵੋਟਾਂ ਦੇ ਜਿੱਤੇ। ਖੇਤੀ ਕਰੀ ਅਸੀਂ ਸਾਰੇ ਭਰਾਵਾਂ ਨੇ ਰਲ ਕੇ, ਇਹ ਖੇਤੀ ਕਰਦੇ ਰਹੇ। ਚਾਚਾ ਜੀ ਨਰਿੰਦਰ ਸਿੰਘ ਤੋਂ ਬਾਅਦ ਪਟਿਆਲੇ ਸਰਦਾਰ ਬਚਿੱਤਰ ਸਿੰਘ ਕੋਲ ਜਾਂਦੇ ਰਹੇ, ਟੌਹੜਾ ਸਾਹਿਬ ਕੋਲ ਜਾਂਦੇ ਰਹੇ। ਕੋਈ ਵੀ ਇਕੱਠ ਹੁੰਦਾ ਸੀ ਕਿਤੇ ਭੋਗ, ਜਥੇਦਾਰ ਨਰਿੰਦਰ ਸਿੰਘ ਜੀ ਜਾਂਦੇ ਰਹੇ। ਅਸੀਂ ਸਾਰੇ ਭਰਾ ਖੇਤੀ ਕਰਦੇ ਰਹੇ, ਇਕੱਠੇ ਰਹੇ, ਇਕੱਠੇ ਖੇਤੀ, ਹਰੇਕ ਸਾਲ ਬਰਸੀ ਮਨਾਉਂਦੇ ਜੀ। ਖੇਤੀ ਦਾ ਕੰਮ ਹੈ ਜੀ। ਮੈਂ ਪੰਜਾਬ ਸਕੂਲ ਸਿੱਖਿਆ ਬੋਰਡ 'ਚ ਨੌਕਰੀ ਕਰਦਾ ਰਿਹਾ, ਪੈਂਤੀ ਸਾਲ ਨੌਕਰੀ ਕਰੀ, ਹੁਣ ਪੈਨਸ਼ਨ ਹੈ। ਮੈਂ ਬੜੇ ਸਪੁੱਤਰ ਹਾਂ, ਮੈਂ ਬੜਾ ਹੀ ਬੜਾ ਮੈਂ, ਬਾਕੀ ਛੋਟੇ ਸਾਰੇ। ਹਾਂਜੀ,
ਧੰਨਵਾਦ ਜੀ।
ਅਹ ਸਰਦਾਰ ਸਵਰਨ ਸਿੰਘ ਜੀ, jathedar sant Singh ji ਬਾਰੇ ਇੱਕ ਬਹੁਤ ਵੱਡੀ ਇਮਾਨਦਾਰੀ ਦੀ ਚਰਚਾ ਹੈ, ਉਹ ਕਿਹੜੀ ਹੈ ਜੀ?
ਹਾਂਜੀ,
ਉਹਦੇ ਬਾਰੇ ਵੀ ਥੋੜਾ ਚਾਨਣਾ ਪਾਓ।
ਉਹ ਚਾਚਾ ਜੀ, ਇੱਕ ਚਾਚਾ ਜਿਹੜੀ ਉਹਨਾਂ ਦੀ ਗੋਲਕਾਂ ਦੀ ਡਿਊਟੀ ਲੱਗੀ ਵੀ ਸੀ ਗਿਣਤੀ ਵਾਸਤੇ, ਟੌਹੜਾ ਸਾਹਿਬ ਨੇ ਲਾਈ ਵੀ ਸੀ ਗੋਲਕਾਂ ਦੀ ਗਿਣਤੀ ਅਨੰਦਪੁਰ ਸਾਹਿਬ। ਇੱਥੇ ਗਿਣਤੀ ਉਹਨੇ ਵੀ ਗਿਣਤੀ ਹੁੰਦੀ ਸੀ ਜਾਂ ਗਿਣਤੀ ਜਾਂਦੇ ਸੀ ਉੱਥੇ ਹਾਜ਼ਰ ਗਿਣਤੀ ਹੁੰਦੇ ਹੁੰਦੇ ਜਾਂ ਗਿਣਤੀ ਹੋਈ ਤੇ ਗ੍ਰੰਥੀ ਸਿੰਘ ਸੇਵਾਦਾਰ ਗਿਣਤੀ ਕਰਦੇ ਸੀ। ਪੈਸੇ ਦੀ ਗਿਣਤੀ ਹੋਈ, ਗਿਣਤੀ ਗੁੱਛੀਆਂ ਬਣਾਈਆਂ ਹੋਈਆਂ ਪੰਜਾਹ ਪੰਜਾਹ ਦੇ ਨੋਟਾਂ ਦੀਆਂ। ਉਹ ਫਿਰ ਜਾਂ ਗਿਣਤੀ ਦੇ ਹਿਸਾਬ ਤੇ ਰਕਮ ਪੂਰੀ ਸੀ ਹੋ ਰਹੀ। ਉਹ ਬੈਠਾ ਰਿਹਾ ਵੀ ਸਾਰੇ ਬੰਦੇ ਉਰੇ ਬੈਠੇ ਕੋਈ ਗਿਣਤੀ। ਉਹਨੇ ਉੱਠੇ ਕਿਹਾ ਵੀ ਖੜੇ ਹੋ ਜਾਓ ਸਾਰੇ ਤੇ ਆਪਣੇ ਆਪਣੇ ਜੇਬਾਂ ਦਿਖਾਓ। ਇੱਕ ਦੀ ਨੋਟ ਚੋਂ ਪੰਜ ਹਜ਼ਾਰ ਰੁਪਏ ਦੀ ਗੁੱਛੀ ਨਿਕਲੀ। ਸੇਵਾਦਾਰ ਹੈ ਗ੍ਰੰਥੀ ਉੱਥੇ, ਤੇ ਉਹ ਨਿਕਲੀ। ਉਹ ਕਹਿੰਦੇ ਛੱਡ ਦੋ, ਕੋਈ ਗੱਲ ਨਹੀਂ, ਗਲਤੀ ਹੈ ਮੇਰੀ। ਉਹ ਕਹਿੰਦਾ ਮੈਂ ਗੁਰੂ ਨਾਲ ਧੋਖਾ ਨਹੀਂ ਕਰਨਾ, ਬੇਈਮਾਨੀ ਨਹੀਂ ਕਰਨੀ। ਫਿਰ ਅੰਮ੍ਰਿਤਸਰ ਦੇ ਕੇਸ ਕਰਾਇਆ, ਟੌਹੜਾ ਸਾਹਿਬ ਨੇ ਸ਼ਾਬਾਸ਼ ਦਿੱਤੀ ਬਈ ਤੁਸੀਂ ਚੋਰੀ ਫੜੀ ਗੁਰਦੁਆਰੇ ਦੀ। ਉਹ ਕਹਿੰਦੇ ਸੀ ਮੈਂਬਰ ਪੈਸਾ ਖਾਂਦੇ ਆ, ਉਹ ਕਹਿੰਦਾ ਮੈਂਬਰ ਨਹੀਂ ਖਾਂਦੇ, ਸਮਾਂ ਤੁਸੀਂ ਆ ਦੇਖੋ ਪੜੇ। ਫਿਰ ਟੌਹੜਾ ਸਾਹਿਬ ਬਹੁਤ ਇਮਾਨਦਾਰੀ ਕਦਰ ਲਾ ਕੇ ਕਰਨ, ਸਰਦਾਰ ਬਚਿੱਤਰ ਸਿੰਘ ਵੀ ਕਦਰ ਕਰਦੇ ਸੀ। ਬਾਕੀ ਇਹ ਜਿਹੜੀ ਦੂਜੀ ਇਮਾਨਦਾਰੀ ਜੇ ਹੈਗੀ ਵੀ ਉਹਨੂੰ ਚੇਅਰਮੈਨੀ ਦੇ ਰਹੇ, ਇੱਕ ਪਲਾਟ ਦੇ ਰਹੇ ਦਸ ਮਰਲੇ ਦਾ ਬਰਨਾਲਾ ਸਾਹਿਬ, ਉਹਨੇ ਨਹੀਂ, ਉਹਨੇ ਜਵਾਬ ਦਿੱਤਾ ਬਿਲਕੁਲ, ਕਹਿੰਦਾ ਸਾਨੂੰ ਆਪਣੇ ਸਾਈਕਲ ਠੀਕ ਹੈ। ਇਮਾਨਦਾਰੀ ਦਾ ਉਹ ਤਾਂ ਵੀ ਕਹਿੰਦੇ ਜਿੱਥੇ ਖੜਦੇ ਤੇ ਖੜਦੇ ਤੇ ਟੌਹੜਾ ਸਾਹਿਬ ਸਾਰੇ ਬੰਦੇ ਮੰਨਦੇ ਸੀ। ਉਹਨੇ ਆਪ ਕਿਹਾ ਵੀ ਸਾਨੂੰ ਸਾਈਕਲ ਠੀਕ ਹੈ, ਵੀ ਜਿੱਥੇ ਅਸੀਂ ਪੈਦਾ ਹੋਏ ਵੇ ਉੱਥੇ ਹੀ ਰਹਿਣਾ ਬਸ। ਉਹ ਕੰਮ ਗਰੀਬ ਪਰਿਵਾਰ ਚੋਂ ਉੱਠ ਕੇ ਜੋ ਖੇਤੀ ਕਰੀ, ਗਰੀਬਾਂ ਨੂੰ ਆਪਣਾ ਕਿਰਤ ਕਮਾਈ ਕਰੀ, ਕਿਰਤ ਕਰਕੇ ਉੱਪਰ ਗਏ, ਆਪਣੇ ਸਬਰ ਕਰਿਆ ਆਪਣੀ ਕਮਾਈ ਤੇ ਉਸ ਤਰ੍ਹਾਂ ਹੀ ਪਰਿਵਾਰ ਚੱਲ ਰਿਹਾ। ਪਰਿਵਾਰ ਕੰਮ ਕਰਦਾ ਭਲੇ ਦਾ ਪਰਿਵਾਰ ਸਹੀ ਹੈ। ਹਾਂਜੀ, ਠੀਕ ਹੈ ਜੀ।
ਧੰਨਵਾਦ ਜੀ ਬਹੁਤ।